ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਕਹਿੰਦੇ ਨੇ ਕਿ ਸਾਨੂੰ ਸਾਡੇ ਗੁਰੂ ਦੇ ਦਰਸ਼ਨ ਹੋਏ, ਸਾਨੂੰ ਪੀਰੋ ਮੁਰਸ਼ਿਦ ਦੇ ਦਰਸ਼ਨ ਹੋਏ ਆ, ਸੋ ਜਦੋਂ ਉਹ ਕਿਸੇ ਨੂੰ ਦੱਸਦੇ ਆ ਤੇ ਮੂਹਰਲਾ ਮਜ਼ਾਕ ਸਮਝਦਾ ਹੈ। ਤੇ ਹੁਣ ਆਪਾਂ ਪਤਾ ਕਿਵੇਂ ਲਗਾ ਸਕਦੇ ਹਾਂ ਕਿ ਜਦੋਂ ਕੋਈ ਕਹਿੰਦਾ ਹੈ ਇਹ ਗੱਲ ਤਾਂ ਵਾਕਈ ਸੱਚ ਹੈ? ਜੇਕਰ ਪੂਰੀ ਵੀਡੀਓ ਸੁਣੋਗੇ ਤਾਂ ਗੱਲ ਤੁਹਾਡੀ ਸਮਝ ਵਿੱਚ ਆਵੇਗੀ। ਸੋ ਆਪਾਂ ਇਸ ਵੀਡੀਓ ਰਾਹੀਂ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਬਾਕੀ ਜਿਹੜੇ ਵੀ ਭੈਣ ਵੀਰ ਸਾਡੇ ਕਮੈਂਟ ਕਰਦੇ ਆ, ਬਹੁਤ ਹੀ ਵਧੀਆ ਵਧੀਆ ਕਮੈਂਟ ਕਰਦੇ ਆ। ਸੋ ਜਿਹੜੇ ਲਿਖਦੇ ਰਹਿੰਦੇ ਆ ਹਰ ਵਾਰ ਕਮੈਂਟਾਂ ਦੇ ਵਿੱਚ ਕਿ ਸਾਨੂੰ ਵੀਡੀਓ ਬਹੁਤ ਵਧੀਆ ਲੱਗਦੀਆਂ, ਸਾਨੂੰ ਆਨੰਦ ਆਉਂਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ, ਸੋ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਜਦੋਂ ਕੋਈ ਰੂਹ ਪਰਮਾਤਮਾ ਦੇ ਨਾਲ ਜੁੜਦੀ ਹੈ ਤਾਂ ਫਿਰ ਉਹਨੂੰ ਆਨੰਦ ਆਪਣੇ ਆਪ ਆਉਣਾ ਸ਼ੁਰੂ ਹੋ ਜਾਂਦਾ, ਜਿੱਥੇ ਉਹਦੇ ਮੁਰਸ਼ਿਦ ਦੀ ਗੱਲ ਚੱਲਦੀ ਹੋਵੇ। ਸੋ ਇਸ ਕਰਕੇ ਜਦ ਅਸੀਂ ਆਪਣਾ ਵਿਸ਼ਵਾਸ ਪੱਕਾ ਆਪਣੇ ਮੁਰਸ਼ਿਦ 'ਤੇ ਬਣਾ ਲੈਂਦੇ ਹਾਂ, ਸਿਰਫ ਦਿਲੋਂ ਪਿਆਰ ਕਰਦੇ ਹਾਂ ਆਪਣੇ ਮੁਰਸ਼ਿਦ ਨੂੰ, ਮਤਲਬ ਲਈ ਨਹੀਂ ਕਰਦੇ, ਤਾਂ ਫਿਰ ਉਹ ਰੂਹ ਰੋਮ ਰੋਮ ਖਿੜ ਜਾਂਦਾ ਹੈ, ਉਹ ਰੂਹ ਖਿੜ ਜਾਂਦੀ ਹੈ ਆਪਣੇ ਮੁਰਸ਼ਿਦ ਦੀ ਤਾਰੀਫ ਵਡਿਆਈ ਸੁਣ ਕੇ। ਸੋ ਮਹਿਮਾ ਤਾਂ ਜਿੰਨੀ ਹੋ ਸਕੇ ਪੀਰਾਂ ਦੀ ਉਨੀ ਹੀ ਘੱਟ ਹੈ। ਸੋ ਵੱਧ ਤੋਂ ਵੱਧ ਜਿੱਥੇ ਵੀ ਕਿਤੇ ਬਹਿੰਦੇ ਹੋ, ਕਿਤੇ ਰਿਸ਼ਤੇਦਾਰ ਦੇ ਜਾਂਦੇ ਹੋ, ਸਿਵਾਏ ਕੁਛ ਹੋਰ ਗੱਲਾਂ ਦੇ ਜਾਂ ਚੁਗਲੀ ਨਿੰਦਿਆ ਦੇ, ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੁਸੀਂ ਕਿਸੇ ਰਿਸ਼ਤੇਦਾਰ ਨੂੰ ਮਿਲਣ ਜਾਂਦੇ ਹੋ, ਕਿਤੇ ਵੀ ਜਾਂਦੇ ਆਉਂਦੇ ਹੋ, ਉੱਥੇ ਬੈਠ ਕੇ ਸਿਰਫ ਆਪਣੇ ਪੀਰੋ ਮੁਰਸ਼ਿਦ ਦੀ ਮਹਿਫਲ ਸਜਾਈਏ, ਆਪਣੇ ਮਾਲਕ ਦੀਆਂ ਵਡਿਆਈਆਂ ਕਰੀਏ ਅਤੇ ਉਹਨਾਂ ਦੇ ਗੁਣਗਾਨ ਕਰੀਏ, ਤਾਂ ਕਿ ਦੇਖੋ ਦੇਖ ਆਉਣ ਵਾਲੀ ਪੀੜ੍ਹੀ ਵੀ ਇਹਨਾਂ ਗੱਲਾਂ ਨੂੰ ਸਮਝ ਸਕੇ ਅਤੇ ਆਪਣੇ ਮੁਰਸ਼ਿਦ ਦੇ ਨਾਲ ਪਿਆਰ ਪਾ ਸਕੇ। ਸੋ ਜਦੋਂ ਇਹ ਗੱਲਾਂ ਆਪਾਂ ਰਿਸ਼ਤੇਦਾਰੀ 'ਚ ਚਾਰ ਜਣੇ ਬੈਠੇ ਹੁੰਦੇ ਹਾਂ, ਉੱਥੇ ਛੇੜਦੇ ਹਾਂ, ਤਾਂ ਮਾਲਕ ਦੀ ਵਡਿਆਈ ਹੁੰਦੀ, ਮਹਿਮਾ ਕਰਦੇ ਹਾਂ, ਤਾਂ ਫਿਰ ਮੁਰਸ਼ਿਦ ਸਾਡੇ ਖੁਸ਼ ਹੁੰਦੇ ਆ। ਸੋ ਬਾਕੀ ਕੁਝ ਗੱਲਾਂ ਗੁਪਤ ਵੀ ਰੱਖਣੀਆਂ ਚਾਹੀਦੀਆਂ ਆ ਅਤੇ ਕੁਝ ਗੱਲਾਂ ਕਰਨੀਆਂ ਵੀ ਚਾਹੀਦੀਆਂ ਹੈ। ਕਰਨੀਆਂ ਉਹ ਆ ਕਿ ਜਿਹਦੇ ਨਾਲ ਕਿਸੇ ਦੀ ਹਿੰਮਤ ਵੱਧ ਸਕੇ। ਸੋ ਕੁਝ ਗੱਲਾਂ ਦੇ ਰਾਜ਼ ਹੀ ਰੱਖਣੇ ਜ਼ਰੂਰੀ ਹੁੰਦੇ ਆ। ਸੋ ਇੱਥੇ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜੀ। ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਇੱਥੇ ਕੁਝ ਕਮੈਂਟਾਂ ਆਉਂਦੀਆਂ ਹੈ। ਸੋ ਜਦੋਂ ਵੀ ਕਮੈਂਟ ਕਰਦੇ ਹੋ ਤਾਂ ਅਸੀਂ ਤੁਹਾਡੇ ਮੂਹਰੇ ਬੇਨਤੀ ਕਰਦੇ ਹਾਂ ਕਿ ਕਮੈਂਟ ਕਰਦੇ ਸਮੇਂ ਵਿੱਚ ਸਪੇਸ ਜ਼ਰੂਰ ਦਿਆ ਕਰੋ। ਨਾਲ ਦੀ ਨਾਲ ਲਿਖਿਆ ਹੋਣ ਕਾਰਨ ਫਿਰ ਗੱਲ ਸਮਝ ਵਿੱਚ ਨਹੀਂ ਆਉਂਦੀ। ਸੋ ਇਸ ਕਰਕੇ ਜਦੋਂ ਵੀ ਕਮੈਂਟ ਕਰਦੇ ਹੋ, ਚੰਗੀ ਤਰ੍ਹਾਂ ਦੇ ਨਾਲ ਸੋਚ ਸਮਝ ਕੇ ਕਰੋ, ਸਪੇਸ ਦੇ ਕੇ ਕਰੋ, ਤਾਂ ਕਿ ਗੱਲ ਜਿਹੜੀ ਉਹ ਸਮਝ ਵਿੱਚ ਆ ਸਕੇ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟ ਦੱਸਦੇ ਹਾਂ। ਸੋ ਇੱਥੇ ਕੁਝ ਕਮੈਂਟਾਂ ਹੈ। ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ ਕਿ ਮੇਰਾ ਹਸਬੈਂਡ ਵਾਪਸ ਕਰ ਦਿਓ, ਸਾਡੀ ਲਾਈਫ ਪਹਿਲਾਂ ਵਰਗੀ ਹੋ ਜਾਵੇ।
ਸੋ ਦੇਖੋ, ਜਦੋਂ ਜ਼ਿੰਦਗੀ ਵਿੱਚ ਮੁਸ਼ਕਲ ਆਉਂਦੀ ਹੈ, ਉਸ ਸਮੇਂ ਹਿੰਮਤ ਨਹੀਂ ਹਾਰਨੀ ਅਤੇ ਆਪਣੇ ਮਾਲਿਕ 'ਤੇ ਵਿਸ਼ਵਾਸ ਰੱਖਣਾ, ਭਰੋਸਾ ਰੱਖਣਾ ਅਤੇ ਸੇਵਾ ਕਰਦੇ ਜਾਓ। ਸਾਰੀ ਗੱਲ ਮੁਕਾ ਦਿਓ, ਟੈਨਸ਼ਨ ਨੂੰ ਖਤਮ ਕਰ ਦਿਓ ਕਿ ਉਹ ਮਾਲਕ ਕਦੇ ਮਾੜਾ ਨਹੀਂ ਹੋਣ ਦੇਵੇਗਾ, ਚੰਗਾ ਹੀ ਫਿਰ ਕਰੇਗਾ। ਜਦੋਂ ਅਸੀਂ ਸਾਰੀ ਪਰੇਸ਼ਾਨੀ ਮਾਲਿਕ ਦੇ ਹਵਾਲੇ ਕਰ ਦਿੰਦੇ ਹਾਂ, ਉੱਤੇ ਵਿਸ਼ਵਾਸ ਰੱਖਦੇ ਹਾਂ, ਜਦੋਂ ਅਸੀਂ ਡੋਲਦੇ ਹਾਂ, ਉਹਦਾ ਮਤਲਬ ਹੈ ਕਿ ਅਸੀਂ ਆਪਣੇ ਮੁਰਸ਼ਿਦ ਨੂੰ ਇੱਡਾ ਕਾਬਲ ਨਹੀਂ ਸਮਝਦੇ ਕਿ ਉਹ ਸਾਡੇ ਕੰਮ ਕਰ ਸਕੇ, ਸਵਾਰ ਸਕੇ, ਸਾਨੂੰ ਪਰੇਸ਼ਾਨੀਆਂ ਚੋਂ ਕੱਢ ਸਕੇ। ਸੋ ਅਸੀਂ ਮਾਮੂਲੀ ਜਿਹੀ ਇਹ ਇੱਕ ਸੇਵਾ ਫਿਰ ਸਮਝਦੇ ਹਾਂ। ਸੋ ਇਹ ਉੱਥੇ ਸਮਝਣਾ ਹੈ ਕਿ ਸਾਡਾ ਮਾਲਕ ਬਹੁਤ ਵੱਡਾ ਹੈ, ਉਹ ਸਭ ਕੁਛ ਹੀ ਕਰ ਸਕਦਾ, ਉੱਥੋਂ ਦੀ ਵੀ ਰਸਤਾ ਕੱਢ ਦਿੰਦੇ ਜਿੱਥੋਂ ਦੀ ਕਦੇ ਇਨਸਾਨ ਸੋਚ ਨਹੀਂ ਸਕਦਾ, ਨਾਮੁਮਕਿਨ ਹੋਵੇ। ਸੋ ਉਹ ਮਾਲਕ ਹੈ, ਉਹ ਸਭ ਕੁਛ ਕਰ ਸਕਦਾ, ਹਵਾਵਾਂ ਦੇ ਰੁੱਖ ਮਿੰਟਾਂ ਸਕਿੰਟਾਂ ਵਿੱਚ ਬਦਲ ਸਕਦਾ ਹੈ। ਸੋ ਵਿਸ਼ਵਾਸ ਬਹੁਤ ਵੱਡੀ ਚੀਜ਼ ਹੈ, ਵਿਸ਼ਵਾਸ ਰੱਖ ਕੇ ਸੇਵਾ ਕਰੋ ਕਿ ਜੋ ਵੀ ਹੋਵੇਗਾ ਚੰਗਾ ਹੀ ਹੋਵੇਗਾ। ਫਿਰ ਚਾਹੇ ਕੋਈ ਤੁਹਾਨੂੰ ਆਪ ਛੱਡਣਾ ਚਾਹੁੰਦਾ ਹੋਵੇ, ਪਰ ਮਾਲਕ ਲਿਆ ਕੇ ਕਦਮਾਂ ਵਿੱਚ ਸਿੱਟ ਦਿੰਦਾ ਹੈ, ਜਿਹੜਾ ਸਿਦਕ ਦੇ ਨਾਲ ਆਪਣੇ ਪੀਰੋ ਮੁਰਸ਼ਿਦ ਦੀ ਸੇਵਾ ਕਰਦਾ ਹੈ। ਫਿਰ ਕਦੇ ਘਬਰਾਉਣਾ ਨਹੀਂ। ਜੇਕਰ ਤੁਸੀਂ ਮੰਨਦੇ ਹੋ, ਉਹਨਾਂ ਦਾ ਜ਼ਿਕਰ ਕਰਦੇ ਹੋ, ਆਪਣੇ ਮੁਰਸ਼ਿਦ ਦਾ ਜ਼ਿਕਰ ਕਰਦੇ ਹੋ, ਤਾਂ ਫਿਰ ਫਿਕਰ ਨਹੀਂ ਕਰਨਾ ਚਾਹੀਦਾ। ਸੋ ਵਿਸ਼ਵਾਸ ਰੱਖ ਕੇ ਸੇਵਾ ਕਰੋ, ਸਭ ਕੁਛ ਹੀ ਸਹੀ ਹੋ ਜਾਂਦਾ ਸਮੇਂ ਦੇ ਹਿਸਾਬ ਦੇ ਨਾਲ। ਸੋ ਸਮਾਂ ਦਿਓ, ਆਪਣੇ ਮਾਲਕ ਅੱਗੇ ਅਰਦਾਸ ਕਰੋ ਅਤੇ ਉੱਤੇ ਵਿਸ਼ਵਾਸ ਰੱਖੋ ਕਿ ਸਭ ਕੁਛ ਉਹ ਸਹੀ ਕਰਨਗੇ, ਫਿਰ ਸਹੀ ਹੀ ਹੋਵੇਗਾ। ਸੋ ਇੱਥੇ ਕੁਝ ਕਮੈਂਟਾਂ ਆਈਆਂ ਹੋਈਆਂ, ਇਹਨਾਂ ਨੇ ਲਿਖਿਆ ਹੈ ਕਿ ਗੋਟੇ ਦੀ ਅੱਗ ਕੀ ਹੁੰਦੀ ਹੈ। ਸੋ ਦੇਖੋ, ਗੋਟੇ ਦੀ ਅੱਗ ਉਹਨੂੰ ਕਹਿੰਦੇ ਜੋ ਆਪਾਂ ਪਾਥੀਆਂ ਬਾਲਦੇ ਹਾਂ, ਚੁੱਲ੍ਹੇ ਦੇ ਵਿੱਚ ਅੱਗ ਬਾਲੀ ਜਾਂਦੀ ਆ ਪਾਥੀਆਂ ਦੀ, ਜਿਹੜੀ ਉਹ ਪਾਥੀ ਗੋਬਰ ਦੀ ਪੱਥੀ ਹੋਈ। ਹੁਣ ਤੁਹਾਨੂੰ ਕਿੱਦਾਂ ਸਮਝਾਈਏ, ਸ਼ਾਇਦ ਤੁਹਾਡੇ ਘਰਦਿਆਂ ਨੂੰ ਪਤਾ ਹੋਵੇਗਾ, ਉਹਨਾਂ ਦੀ ਸਲਾਹ ਲੈ ਸਕਦੇ ਆ ਸਿਆਣਿਆਂ ਦੀ। ਫਿਰ ਉਸ ਪਾਥੀ ਦੀ ਅੱਗ ਬਣਾਈ ਜਾਂਦੀ ਹੈ, ਤਾਂ ਫਿਰ ਉਸ ਅੱਗ ਦੇ ਉੱਪਰ ਆਪਾਂ ਧੂਪ ਪਾ ਸਕਦੇ ਹਾਂ ਪ੍ਰਸ਼ਾਦ ਦਾ। ਜਦੋਂ ਅਸੀਂ ਉਹ ਪ੍ਰਸ਼ਾਦ ਤਿਆਰ ਕਰਦੇ ਹਾਂ ਤਾਂ ਦਰਬਾਰ ਦੇ ਵਿੱਚ ਇੱਕ ਉਹ ਮਿਲ ਜਾਂਦਾ ਹੈ ਅੱਗ, ਚਾਹੇ ਤਵੇ 'ਤੇ ਰੱਖ ਕੇ ਤੁਸੀਂ ਕਰ ਸਕਦੇ ਆ ਅੱਗ ਪਾਉਣ ਵਾਸਤੇ। ਸੋ ਉਹਦੇ ਉੱਤੇ ਫਿਰ ਪ੍ਰਸ਼ਾਦ ਦਾ ਧੂਪ ਪਾਉਣਾ ਹੈ। ਸੋ ਹੁਣ ਆਪਾਂ ਇੱਥੇ ਕੁਝ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਪਹਿਲਾਂ ਮੈਂ ਸਿਮਰਨ ਕਰਦੀ ਸੀ ਅਤੇ ਮਨ ਲੱਗ ਜਾਂਦਾ ਸੀ, ਹੁਣ ਮਨ ਨਹੀਂ ਟਿਕਦਾ। ਸੋ ਦੇਖੋ, ਜਦੋਂ ਵੀ ਅਸੀਂ ਸਿਮਰਨ ਕਰਦੇ ਹਾਂ, ਕਈ ਵਾਰ ਮਨ ਟਿਕ ਜਾਂਦਾ, ਕਈ ਵਾਰ ਮਨ ਨਹੀਂ ਟਿਕਦਾ, ਪਰ ਕੋਸ਼ਿਸ਼ ਇਹ ਕਰਨੀ ਆ ਕਿ ਨਾਗਾ ਕਦੇ ਨਹੀਂ ਪਾਉਣਾ, ਕਦੇ ਵੀ ਛੁੱਟੀ ਨਹੀਂ ਮਾਰਨੀ, ਹਰ ਰੋਜ਼ ਸਿਮਰਨ ਕਰਦੇ ਜਾਓ, ਕਰਦੇ ਜਾਓ, ਆਪੇ ਰੂਟੀਨ ਬਣ ਜਾਵੇਗੀ। ਫਿਰ ਤੁਹਾਡਾ ਕਦੇ ਵੀ ਮਨ ਨਹੀਂ ਕਰੇਗਾ ਕਿ ਅੱਜ ਅਸੀਂ ਸਿਮਰਨ ਨਾ ਕਰੀਏ। ਸੋ ਫਿਰ ਤੁਸੀਂ ਸਿਮਰਨ ਕੀਤੇ ਤੋਂ ਬਿਨਾਂ ਸੌਂ ਹੀ ਨਹੀਂ ਸਕਦੇ। ਸੋ ਇੱਕ ਟਾਈਮ ਹੀ ਰੂਟੀਨ ਬਣਾ ਲਓ ਕਿ ਹਰ ਰੋਜ਼ ਅਸੀਂ ਨਾਮ ਸ਼ਬਦ ਦੀ ਕਮਾਈ ਕਰਨੀ ਹੈ, ਪੰਜ ਦਸ ਮਿੰਟ ਹੀ ਬੈਠੋ। ਸੋ ਹਰ ਰੋਜ਼ ਜਦੋਂ ਤੁਸੀਂ ਕਰਦੇ ਜਾਓਗੇ ਲਗਾਤਾਰ, ਪਹਿਲਾਂ ਇੱਕ ਮਹੀਨਾ ਤੁਸੀਂ ਕਰਕੇ ਦੇਖੋ, ਫਿਰ ਉਸ ਤੋਂ ਬਾਅਦ ਆਪਣੇ ਆਪ ਆਦਤ ਬਣ ਜਾਂਦੀ ਹੈ। ਸੋ ਸਿਮਰਨ ਸਮੇਂ ਇੱਦਾਂ ਹਰ ਇੱਕ ਨਾਲ ਹੁੰਦੀ ਹੈ ਕਿ ਕਈ ਵਾਰ ਮਨ ਟਿਕਣਾ ਹੈ, ਕਈ ਵਾਰ ਨਹੀਂ ਟਿਕਦਾ। ਸੋ ਗੱਲ ਇਹ ਆਪਣੇ 'ਤੇ ਖਤਮ ਹੁੰਦੀ ਆ ਕਿ ਅਸੀਂ ਸਿਮਰਨ ਕਰਨਾ ਚਾਹੁੰਦੇ ਹਾਂ। ਜੇਕਰ ਕਰਨਾ ਚਾਹੁੰਦੇ ਹਾਂ ਤਾਂ ਹਰ ਰੋਜ਼ ਜਿਵੇਂ ਘਰ ਦੇ ਕੰਮ ਕਰਦੇ ਹਾਂ ਇੱਕ ਫਰਜ਼ ਸਮਝ ਕੇ, ਇਸੇ ਤਰ੍ਹਾਂ ਨਾਲ ਨਾਮ ਸ਼ਬਦ ਵੀ ਆਪਣਾ ਫਰਜ਼ ਸਮਝ ਕੇ ਹਰ ਰੋਜ਼ ਸਿਮਰਨਾ ਹੀ ਚਾਹੀਦਾ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਹੁਣ ਕਈ ਵਾਰ ਆਪਾਂ ਦੇਖਿਆ ਹੈ ਕਿ ਆਪਣੇ ਆਸ-ਪਾਸ, ਹੁਣ ਅੱਜ ਦੇ ਸਮੇਂ ਵਿੱਚ ਦੇਖੀਏ ਤਾਂ ਪੀਰਾਂ ਦੀ ਸੇਵਾ ਸਾਰੇ ਹੀ ਕਰਨਾ ਪਸੰਦ ਕਰਦੇ ਆ ਅਤੇ ਕਰਦੇ ਵੀ ਆ। ਜਦੋਂ ਇਨਸਾਨ ਕੋਈ ਵੀ ਆ, ਚਾਹੇ ਉਹ ਪੂਰੀ ਦੁਨੀਆ ਦੀ ਨਿਗਾਹ ਦੇ ਵਿੱਚ ਮਾੜਾ ਆ, ਪਰ ਅੱਜ ਉਹ ਸੇਵਾ ਕਰ ਰਿਹਾ ਆ ਅਤੇ ਉਹ ਰੱਬ ਦੀ ਗੱਲ ਕਰਦਾ ਅਤੇ ਦੂਸਰਾ ਜਣਾ ਉਹਨੂੰ ਮਜ਼ਾਕ ਸਮਝਦਾ ਹੈ। ਕਦੇ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਹੁਣ ਪਰਮਾਤਮਾ ਨੇ ਤਾਂ ਕਿਤੇ ਵੀ ਨਹੀਂ ਲਿਖਿਆ ਕਿ ਕਦੇ ਵੀ ਕਿਸੇ ਵੀ ਕਿਤੇ ਬਾਈਬਲ 'ਚ ਕਹਿ ਲਓ ਜਾਂ ਗੁਰੂ ਗ੍ਰੰਥ ਸਾਹਿਬ 'ਚ, ਰਮਾਇਣ ਗੀਤਾ 'ਚ ਕਿਤੇ ਵੀ ਕਹਿ ਲਓ ਵੀ ਕਿਤੇ ਪਰਮਾਤਮਾ ਨੇ ਇਹ ਗੱਲ ਲਿਖੀ ਆ ਕਿ ਜੋ ਹਰ ਇੱਕ ਦੀ ਨਿਗਾਹ ਦੇ ਵਿੱਚ ਗਲਤ ਇਨਸਾਨ ਆ, ਉਹ ਸੇਵਾ ਨਹੀਂ ਕਰ ਸਕਦਾ। ਸੋ ਸੇਵਾ ਕਰਨ ਦਾ ਪੂਰਾ ਹੱਕ ਹੈ, ਹਰ ਇੱਕ ਨੂੰ ਹੱਕ ਆ, ਸਾਰੇ ਬੱਚੇ ਉਸ ਪਰਮਾਤਮਾ ਦੇ ਆ, ਉਸਨੇ ਦੁਨੀਆ 'ਤੇ ਭੇਜੇ ਆ ਅਤੇ ਉਹ ਪਰਮਾਤਮਾ ਦਾ ਨਾਮ ਸਿਮਰ ਸਕਦੇ ਆ। ਸੋ ਇਸੇ ਲਈ ਤਾਂ ਇਨਸਾਨੀ ਜਨਮ ਮਿਲਦਾ ਹੈ ਕਿ ਇਨਸਾਨੀ ਜਨਮ ਦੇ ਵਿੱਚ ਹੀ ਸੇਵਾ ਕੀਤੀ ਜਾ ਸਕਦੀ ਆ। ਅਤੇ ਹੁਣ ਜਦੋਂ ਉਹ ਸੇਵਾ ਕਰਨੀ ਸ਼ੁਰੂ ਕਰਦਾ ਅਤੇ ਹੁਣ ਪਰਮਾਤਮਾ ਨੇ ਇਹ ਵੀ ਨਹੀਂ ਕਿਹਾ ਕਿ ਮੈਂ ਉਹਨੂੰ ਦਰਸ਼ਨ ਨਹੀਂ ਦੇਵਾਂਗਾ ਜੇ ਉਹ ਸੇਵਾ ਕਰਦਾ ਹੈ। ਸੋ ਪਰਮਾਤਮਾ ਤਾਂ ਫਿਰ ਕੋਈ ਨਾ ਕੋਈ ਸੰਕੇਤ ਦਿੰਦਾ ਆ, ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦਾ ਆ। ਇੱਥੇ ਰਿਸ਼ਤੇ ਨਾਤੇ ਸਾਥ ਛੱਡ ਜਾਂਦੇ ਆ, ਪਰ ਪਰਮਾਤਮਾ ਕਦੇ ਸਾਥ ਨਹੀਂ ਛੱਡਦਾ। ਉਹ ਆਪਣੇ ਆਪ ਨਾਲ ਫਿਰ ਜੋੜਨ ਦੀ ਪੂਰੀ ਕੋਸ਼ਿਸ਼ ਉਸ ਇਨਸਾਨ ਨੂੰ ਕਰਦਾ ਹੈ। ਸੋ ਹੁਣ ਆਪਾਂ ਕਿਵੇਂ ਪਤਾ ਲਗਾਈਏ ਕਿ ਜਦੋਂ ਅਗਲਾ ਕਹਿੰਦਾ ਹੈ ਕਿ ਅਸੀਂ ਸੇਵਾ ਕਰਦੇ ਹਾਂ ਅਤੇ ਸਾਨੂੰ ਦਰਸ਼ਨ ਹੁੰਦੇ ਆ, ਪਰ ਮੂਹਰਿਓਂ ਮਜ਼ਾਕ ਸਮਝਦੇ ਆ, ਅਤੇ ਇੱਕ ਵਾਰ ਅਗਲੇ ਦੇ ਚਿਹਰੇ ਵੱਲ ਜ਼ਰੂਰ ਦੇਖ ਲਵੋ ਕਿ ਉਹਨਾਂ ਦਾ ਚਿਹਰਾ ਕੀ ਕਹਿੰਦਾ ਆ। ਸੋ ਤੁਸੀਂ ਚਿਹਰੇ ਤੋਂ ਜੱਜ ਕਰ ਸਕਦੇ ਆ ਕਿ ਉਹ ਰੂਹ ਪਰਮਾਤਮਾ ਨੂੰ ਮੰਨਣ ਵਾਲੀ ਹੈ ਜਾਂ ਨਹੀਂ, ਕਿਉਂਕਿ ਜਿਹੜੀ ਰੂਹ ਪਰਮਾਤਮਾ ਨੂੰ ਮੰਨਣ ਵਾਲੀ ਹੈ, ਜਿਹਨੂੰ ਦਰਸ਼ਨ ਹੁੰਦੇ ਆ, ਚਾਹੇ ਉਹ ਅੱਜ ਦੁਨੀਆ ਦੀ ਨਿਗਾਹ ਦੇ ਵਿੱਚ ਇੱਕ ਨੰਬਰ ਦਾ ਘਟੀਆ ਬੰਦਾ ਹੀ ਕਿਉਂ ਨਾ ਹੋਵੇ, ਪਰ ਪਰਮਾਤਮਾ ਦੀ ਨਿਗਾਹ ਦੇ ਵਿੱਚ ਜਿਹੜਾ ਸਹੀ ਬਣ ਗਿਆ, ਫਿਰ ਉਹਨਾਂ ਦੇ ਚਿਹਰੇ ਦੇ ਉੱਤੇ ਨੂਰ ਝਲਕਦਾ ਹੈ। ਤਾਂ ਫਿਰ ਇੱਥੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਆ ਕਿ ਉਹਦੇ 'ਤੇ ਮਾਲਕ ਦੀ ਕਿਰਪਾ ਹੈ। ਤਾਂ ਫਿਰ ਕਦੇ ਵੀ ਭੁੱਲ ਕੇ ਵੀ ਕਦੇ ਕੋਈ ਮਾੜਾ ਸ਼ਬਦ ਨਹੀਂ ਕਹਿਣਾ। ਹੁਣ ਜੇਕਰ ਆਪਾਂ ਕਿਸੇ ਨੂੰ ਮਾੜਾ ਕਹਿ ਦਿੰਦੇ ਹਾਂ, ਮਾੜੀ ਸੋਚ ਰੱਖਦੇ ਕਿਸੇ ਲਈ, ਉਹਦਾ ਕੁਝ ਨਹੀਂ ਜਾਂਦਾ, ਸਗੋਂ ਤੇ ਅਸੀਂ ਆਪਣਾ ਆਪ ਕਰਮ ਖਰਾਬ ਕਰ ਲੈਂਦੇ ਹਾਂ। ਉਸ ਨਿੰਦਿਆ ਦੇ ਨਾਲ ਹੀ ਉਸ ਇਨਸਾਨ ਦੇ ਪਾਪ ਧੋ ਹੋ ਜਾਂਦੇ ਆ, ਉਹ ਸਾਫ਼ ਸੁਥਰਾ ਪਾਕ ਪਵਿੱਤਰ ਹੋਣ ਲੱਗ ਪੈਂਦਾ ਆ ਅਤੇ ਇਨਸਾਨ ਆਪਣੇ ਆਪ 'ਤੇ ਉਹ ਭਾਰ ਚੜ੍ਹਾ ਲੈਂਦਾ।